ਹਾਂਜੀ ਅਰੋੜਾ ਸਾਹਿਬ, ਅੱਜ ਨੋਮੀਨੇਸ਼ਨ ਫਿਲ ਕਰਨ ਆਏ ਹੋ ਆਪਣੇ ਤਿੰਨ ਕੈਂਡੀਡੇਟਾਂ ਦੇ ਨਾਲ ਲੈ ਕੇ, ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਉਤਸ਼ਾਹ ਸੀ ਲੋਕਾਂ 'ਚ। ਸਾਨੂੰ ਇੱਕ ਦੋ ਦਿਨ ਲੱਗੇ, ਕੈਂਡੀਡੇਟ ਜ਼ਿਆਦਾ ਸੀ, ਸਮਝਾ ਕੇ ਆਹ ਫੈਸਲਾ ਕੀਤਾ। ਜਿਹੜੇ ਨਾਲ ਦੇ ਵੀ ਕੈਂਡੀਡੇਟ ਟਿਕਟਾਂ ਚਾਹੁੰਦੇ ਸੀ, ਉਹਨਾਂ ਦੀ ਸਹਿਮਤੀ ਚ ਕਰਕੇ ਫਿਰ ਉਹ ਤਕਰੀਬਨ ਸਾਰੇ ਕੈਂਡੀਡੇਟਾਂ ਦੀ ਸਹਿਮਤੀ ਦੇ ਨਾਲ ਤਿੰਨੇ ਵਾਰਡਾਂ ਦੇ ਵਿੱਚੋਂ ਅਸੀਂ ਬਹੁਤ ਮਜ਼ਬੂਤ ਕੈਂਡੀਡੇਟ ਦਿੱਤੇ ਆ ਔਰ ਲੋਕਾਂ ਦੀ ਪਸੰਦ ਦੇ ਕੈਂਡੀਡੇਟ ਦਿੱਤੇ ਆ। ਮੈਨੂੰ ਉਮੀਦ ਹੈ ਕਿ ਅਸੀਂ ਤਿੰਨੇ ਵਾਰਡ 21 ਤਰੀਕ ਨੂੰ ਜਿੱਤਾਂਗੇ ਲੋਕਾਂ ਦੇ ਸਹਿਯੋਗ ਦੇ ਨਾਲ, ਔਰ ਸਾਡੀ ਸਾਰੀ ਕਾਂਗਰਸ ਇਕਜੁੱਟ ਹੋ ਕੇ ਕੰਮ ਕਰੇਗੀ ਇਹਨਾਂ ਤਿੰਨਾਂ ਵਾਰਡਾਂ ਦੇ ਅੰਦਰ।
ਟਫ ਮੁਕਾਬਲਾ ਕਿੱਥੇ ਲੱਗਦਾ ਤੁਹਾਨੂੰ, ਕਿਉਂਕਿ ਇੱਕ ਐਮਐਲਏ ਦੇ ਵਾਰਡ ਦੇ ਵਿੱਚ ਵੀ ਇਹ ਜਿਹੜਾ ਚੋਣ ਮੁਕਾਬਲਾ ਹੋਣ ਜਾ ਰਿਹਾ ਜੀ?
6 ਨੰਬਰ ਵਾਰਡ ਦੀ ਗੱਲ ਕਰੀਏ ਤਾਂ
ਟਫ ਮੁਕਾਬਲਾ ਕਿੱਥੇ ਤੁਹਾਨੂੰ ਲੱਗਦਾ ਜੀ?
ਮੇਰਾ ਖਿਆਲ ਸੀ ਸਭ ਤੋਂ ਵੱਧ ਵੋਟਾਂ ਤੇ ਉੱਥੋਂ ਜਿੱਤਾਂਗੇ।
ਏਜੰਡਾ ਕੀ ਰਹੇਗਾ ਜੀ ਫਿਰ, ਕਿਉਂਕਿ 2021 ਦੇ ਵਿੱਚ 41 ਸੀਟਾਂ ਜਿਹੜੀਆਂ ਉਹ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਦੇ ਵਿੱਚ ਜਿੱਤੀਆਂ ਗਈਆਂ ਸੀਗੀਆਂ ਜੀ। ਇਸ ਵਾਰ ਕੀ ਲੱਗਦਾ, ਕੀ ਹਾਲਾਤ ਹੋਣਗੇ ਜੀ ਫਿਰ?
ਦੇਖੋ, ਏਜੰਡਾ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਏਜੰਡੇ ਦੀ ਗੱਲ ਹੈ, ਏਜੰਡਾ ਤਾਂ ਲੋਕਾਂ ਨੇ ਜਿਹੜਾ ਇਹਨਾਂ ਨੂੰ 92 ਸੀਟਾਂ ਦਾ ਇੱਕ ਦਿੱਤਾ ਸੀ, ਜੋ ਇਹਨਾਂ ਨੇ ਲੋਕਾਂ ਨੂੰ ਪ੍ਰੋਮਿਸ ਕੀਤੇ ਸੀ, ਉਹ ਸਾਰੇ ਜਿਹੜੇ ਪ੍ਰੋਮਿਸ ਹੈਗੇ ਆ, ਉਹ ਲੋਕ ਤੁਹਾਨੂੰ ਪਤਾ ਲੋਕ ਕੀ ਕਰ ਰਹੇ ਨੇ। ਪਾਰਲੀਮੈਂਟ ਦੇ ਇਲੈਕਸ਼ਨ 'ਚ ਸੀ, ਉਹ 'ਚ ਵੀ ਸੱਤ ਸੀਟਾਂ ਕਾਂਗਰਸ ਨੂੰ ਆਈਆਂ। ਤੇ ਇਹ ਤਾਂ ਸਾਡੇ ਤਾਂ ਤਿੰਨ ਬਾਈ ਇਲੈਕਸ਼ਨ ਹੈ, ਇਹਦੇ ਤੁਹਾਨੂੰ ਰਿਜ਼ਲਟ ਨਜ਼ਰ ਆ ਜਾਣਗੇ ਔਰ ਤੁਹਾਨੂੰ 2027 ਦਾ ਫੈਸਲਾ ਵੀ ਇਹਨਾਂ ਵਾਰਡਾਂ ਦੇ ਇਲੈਕਸ਼ਨਾਂ 'ਚ ਨਜ਼ਰ ਆ ਜਾਏਗਾ।
ਤੇ ਖੁਦ ਵੀ ਡੋਰ ਟੂ ਡੋਰ ਕਰੋਗੇ, ਵਾਰਡਾਂ ਦੇ ਵਿੱਚ ਆ ਕੇ ਜਾਓਗੇ ਤੁਸੀਂ ਖੁਦ?
ਸਰ, ਮੈਂ ਤਾਂ ਸਾਰੇ ਸ਼ਹਿਰ ਲਈ ਸਮਰਪਿਤ ਹਾਂ, ਪੂਰੇ ਹੁਸ਼ਿਆਰਪੁਰ ਲਈ ਸਮਰਪਿਤ ਹਾਂ। ਡੋਰ ਟੂ ਡੋਰ ਕਿ ਜਿੱਥੇ ਮੈਨੂੰ ਬੁਲਾਉਣਗੇ, ਮੈਂ ਤਾਂ ਇਹਨਾਂ ਦਾ ਵਰਕਰ ਹਾਂ, ਜਿੱਥੇ ਮੇਰੀ ਡਿਊਟੀ ਲਾਉਣਗੇ ਮੈਂ ਉੱਥੇ ਜਾਊਂਗਾ।
ਧੰਨਵਾਦ।
Thank.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਨੀਲ ਦੱਤ।
ਤੇ ਕਿੰਨੇ ਨੰਬਰ ਵਾਰਡ ਤੋਂ ਲੜ ਰਹੇ ਹੋ?
6 ਨੰਬਰ ਵਾਰਡ ਤੋਂ ਮੈਂ।
ਇਹ ਠੀਕ ਆ ਜੀ।
ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ
ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਭ ਤੋਂ ਟਫ ਮੁਕਾਬਲਾ ਜਿਹੜਾ ਤੁਹਾਡੇ ਵਾਰਡ ਦੇ ਵਿੱਚ ਮੰਨਿਆ ਜਾ ਰਿਹਾ।
ਹਾਂ, ਬੜਾ ਕਹਿਣ ਨੂੰ ਮੇਰਾ ਤਾਂ ਸਿੱਧੀ ਐਮਐਲਏ ਸਾਹਿਬ ਨਾਲ ਟੱਕਰ ਹੈ ਤੇ ਬਟ ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਬੜਾ ਸਹਿਯੋਗ ਮਿਲ ਰਿਹਾ। ਲੋਕ ਇਹਨਾਂ ਦੀਆਂ ਕਾਰਗੁਜ਼ਾਰੀਆਂ ਤੋਂ ਬੜੇ ਤੰਗ ਆ, ਬੜੇ ਦੁਖੀ ਆ, ਇਸ ਕਰਕੇ ਉਹਨਾਂ ਨੂੰ ਬੜਾ ਪਿਆਰ ਦੇ ਰਹੇ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕੀ ਆਪਣਾ ਪਿਆਰ ਦੇ ਕੇ ਕਾਮਯਾਬ ਕਰਨਗੇ।
ਲੱਗਦਾ ਹੈ ਕਿ ਇਸ ਤੋਂ ਪਹਿਲਾਂ ਵੀ ਇਹ ਚਾਰ ਤੋਂ ਪੰਜ ਵਾਰ ਉਹ ਲਗਾਤਾਰ ਜਿੱਤਾਂ ਹਾਸਲ ਕਰਦੇ ਰਹੇ ਨੇ, ਤੁਸੀਂ ਫਿਰ ਜਿੰਪ ਦਾ ਕਿਲਾ ਜਿਹੜਾ ਇਸ ਵਾਰ ਢਹਿ ਢੇਰੀ ਕਰੋਗੇ?
ਬੜੀ ਉਮੀਦ ਹੈ, ਬੜੀ ਉਮੀਦ ਹੈ। ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ, ਲੋਕੀ ਜੋ ਵਿਸ਼ਵਾਸ ਜਤਾ ਰਹੇ ਆ, ਉਹਦੇ ਹਿਸਾਬ ਨਾਲ ਮੈਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਦਾ ਕਿਲ੍ਹਾ ਇਸ ਵਾਰ ਜ਼ਰੂਰ ਢਾਵਾਂਗੇ ਜੀ।
ਮੇਨ ਮੁੱਦੇ ਕਿਹੜੇ ਰਹਿਣਗੇ ਮੁਹੱਲੇ ਵਿੱਚ?
ਮੁਹੱਲੇ ਦੇ ਵਿੱਚ ਤੁਸੀਂ ਜਾ ਕੇ ਦੇਖੋ, ਸਾਡੇ ਮੁਹੱਲੇ ਦੇ ਵਿੱਚ ਚੌਂਕਾਂ ਵਿੱਚ ਹਰ ਵੇਲੇ ਪੁਲਿਸ ਖੜੀ ਆ, ਪਰ ਸਭ ਤੋਂ ਜ਼ਿਆਦਾ ਲੁੱਟ ਖੋਹਾਂ ਜਿਹੜੀਆਂ ਵਾਰਡ ਨੰਬਰ 6 'ਚ ਹੋ ਰਹੀਆਂ ਵਾ। ਸਫਾਈ ਦਾ ਚਰਮਰਾਈ ਗਈ ਹੈ, ਸਫਾਈ ਵਿਵਸਥਾ ਬਿਲਕੁਲ ਨਹੀਂ ਹੈ, ਕੂੜੇ ਦੇ ਢੇਰ ਲੱਗੇ ਪਏ ਆ ਜੀ, ਠੀਕ ਹੈ ਨਾ? ਗਲੀਆਂ ਆਵਾਗੌਣ ਪੱਟ-ਪੱਟ ਕੇ ਗਲੀਆਂ ਬਣਾ ਰਹੇ ਆ। ਕਿਉਂ ਬਣਾ ਰਹੇ? ਜਿਹੜੀਆਂ 2-2 ਸਾਲ ਪਹਿਲਾਂ ਗਲੀਆਂ ਬਣੀਆਂ ਵਾ, ਉਹਨਾਂ ਨੂੰ ਪੱਟ ਕੇ ਦੁਬਾਰਾ ਨਵੀਆਂ ਬਣਾਈਆਂ ਜਾ ਰਹੀਆਂ। ਲੋਕਾਂ ਦੇ ਮਤਲਬ ਕਿ ਘਰਾਂ ਦੇ ਵਿੱਚ ਪਾਣੀ ਵੜਨਾ, ਉੱਚੀਆਂ ਕਰੀ ਜਾਂਦੇ ਆ ਗਲੀਆਂ, ਕੋਈ ਤਰੀਕੇ ਨਾਲ ਪੈਸਾ ਨਹੀਂ ਲਗਾ ਰਹੇ। ਲੋਕ ਇਸ ਚੀਜ਼ ਤੋਂ ਬਹੁਤ ਤੰਗ ਆਏ ਹੋਏ।
ਹਾਂਜੀ ਸਰ, ਮੇਰੇ ਵਾਰਡ ਦੇ ਵਿੱਚ 3 ਸਾਲ ਤੋਂ ਕੋਈ ਐਮਸੀ ਨਹੀਂ ਸੀ। ਮੈਂ 3 ਸਾਲ ਤੋਂ ਆਪਣੇ ਵਾਰਡ ਦੇ ਵਿੱਚ, ਹਾਂਜੀ, ਮੇਰੇ ਵਾਰਡ ਦੇ ਵਿੱਚ 3 ਸਾਲ ਤੋਂ ਕੋਈ ਐਮਸੀ ਨਹੀਂ ਸੀ। ਮੈਂ 3 ਸਾਲ ਤੋਂ ਮੇਰੀ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵਾਰਡ ਦੇ ਵਿੱਚ ਕੰਮ ਕਰ ਰਹੀ ਸੀ ਔਰ ਬੜੇ ਸੁਚੱਜੇ ਢੰਗ ਨਾਲ ਮੇਰੀ ਟੀਮ ਨੇ ਕੰਮ ਕੀਤਾ ਤੇ ਇਹਨਾਂ ਨੇ ਹੀ ਮੈਨੂੰ ਸਾਰਿਆਂ ਨੇ ਪ੍ਰਪੋਜ਼ ਕੀਤਾ ਵੀ ਤੁਸੀਂ ਵਾਰਡ ਦੇ ਵਿੱਚ ਐਮਸੀ ਲਈ ਖੜੇ ਹੋਵੋ। ਤੇ ਹੁਣ ਅਸੀਂ ਡਟ ਕੇ ਸਾਰੇ ਜਣੇ ਇਸ ਵਾਰਡ ਲਈ ਮਿਹਨਤ ਕਰਾਂਗੇ ਤੇ ਕੰਮ ਕਰਾਂਗੇ।
ਮੇਨ ਵਾਰਡ ਮੁਕਾਬਲਾ ਚਲੋ ਅੱਗੇ ਹੋਈ ਜਾਣਾ, ਕੰਮ ਕੀ, ਏਜੰਡਾ ਕੀ ਹੋਏਗਾ?
ਏਜੰਡਾ ਸਾਡਾ ਸਾਰੇ ਉਹ ਹੈ, ਜਿੱਦਾਂ ਅਸੀਂ ਪਹਿਲਾਂ ਕੰਮ ਕਰਦੇ ਸੀ ਵਾਰਡ ਲਈ, ਉੱਦਾਂ ਹੀ ਕੰਮ ਕਰਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਉਹ ਸਾਰੀ ਬਣਾ ਕੇ ਰੱਖਾਂਗੇ ਤੇ ਬਣਾਵਾਂਗੇ ਵੀ ਸਾਰੇ।
ਮੇਨ ਮੁੱਦੇ ਤੁਹਾਡੇ ਪਾਣੀ ਔਰ ਸੀਵਰੇਜ ਦੇ ਬਹੁਤ ਦੇਰ ਤੋਂ ਚੱਲੇ ਆ ਰਹੇ ਨੇ, ਉਹਨਾਂ ਨੂੰ ਕਿੱਦਾਂ ਦੇਖੋਗੇ?
ਜੀ ਜ਼ਰੂਰ, ਅਸੀਂ ਇਹ ਸਾਰੇ ਪਾਣੀ ਦੇ ਮੁੱਦੇ ਪਹਿਲਾਂ ਵੀ ਅਸੀਂ ਸੋਲਵ ਕਰਦੇ ਆਏ ਹਾਂ ਤੇ ਹੁਣ ਵੀ ਕਰਦੇ ਰਵਾਂਗੇ।
ਠੀਕ ਹੈ ਜੀ, ਓਕੇ ਜੀ। ਜੀ ਡਾਕਟਰ ਸਾਹਿਬ, ਹੁਣ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਚਲਾ ਰਹੇ ਸੀ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਕੰਮ ਕੀਤੇ ਨੇ। ਹੁਣ ਰਾਜਨੀਤੀ ਦੇ ਵਿੱਚ ਤੁਸੀਂ ਹਿੱਸਾ ਵੀ ਲਿਆ, ਕਾਂਗਰਸ ਤਰਫੋਂ ਚੋਣ ਲੜ ਰਹੇ ਤੁਹਾਡੇ ਧਰਮ ਪਤਨੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, 3 ਸਾਲ ਤੋਂ ਵਾਰਡ ਦੇ ਵਿੱਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਨੇ ਸਾਰੀ ਟੀਮ ਨੇ ਰਲ ਕੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੰਮ ਕੀਤਾ ਤੇ ਅਸੀਂ ਸਾਡੇ ਵਾਰਡ ਵਾਸੀਆਂ ਦੀ ਇੱਕ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਵਾਰਡ ਵਾਸੀਆਂ ਨੇ ਸਾਨੂੰ ਕਿਹਾ ਸੀਗਾ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਅਸੀਂ ਵੀ ਸੋਚਿਆ ਕਿ ਵਾਰਡ ਦੇ ਵਿੱਚ ਜੋ ਦਰਪੇਸ਼ ਸਮੱਸਿਆਵਾਂ ਹਨ, ਕਿਉਂਕਿ ਵਾਰਡ ਦੇ ਵਿੱਚ ਕੋਈ ਐਮਸੀ ਨਹੀਂ ਸੀਗਾ ਤੇ ਵਾਰਡ ਇੱਕ ਤਰ੍ਹਾਂ ਦਾ ਲਵਾਰਸ ਸੀਗਾ। ਅਸੀਂ ਉਸ ਵੇਲੇ ਵਾਰਡ ਨੂੰ ਸਾਂਭਿਆ ਤੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਿੱਥੇ ਵੀ ਕੋਈ ਦੁੱਖ ਸੁੱਖ ਹੋਇਆ, ਅਸੀਂ 3 ਸਾਲ ਤੋਂ ਉਹਨਾਂ ਦੇ ਵਾਰਡ ਵਿੱਚ ਕੰਮ ਕਰਦੇ ਆ ਰਹੇ ਹਾਂ। ਤੇ ਹੁਣ ਕਾਂਗਰਸ ਪਾਰਟੀ ਜਿਹੜੀ ਹੈ, ਇਹ ਗਰੀਬਾਂ ਦੀ ਵੀ ਸਹਾਇਤਾ ਕਰਨ ਵਾਲੀ ਪਾਰਟੀ ਹੈ। ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਹਰ ਇੱਕ ਵਰਕਰ ਨੂੰ ਪੂਰਾ ਸਹਿਯੋਗ ਮਿਲਦਾ, ਪੂਰਾ ਸਤਿਕਾਰ ਮਿਲਦਾ। ਇਸੇ ਕਰਕੇ ਅਸੀਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜਨ ਲੱਗੇ ਹਾਂ।
ਠੀਕ ਹੈ ਜੀ।